ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਆਪਣਾ ਵਲੌਗ ਬਣਾਵਾਂਗੇ ਕਾਲੇ ਚਨੇ। ਇਹ ਦੇਖੋ, ਕਾਲੇ ਚਨੇ ਅਸੀਂ ਭਿਗੋ ਕੇ ਰੱਖੇ ਹੋਏ ਨੇ। ਦੇਖੋ, ਇਹ ਸਾਡਾ ਪਿਆਜ਼, ਲਸਣ ਤੇ ਅਦਰਕ ਦੀ ਪੇਸਟ ਜਿਹੜੀ ਅਸੀਂ ਤਿਆਰ ਕਰਕੇ ਬਣਾ ਕੇ ਰੱਖ ਲਈ ਹੈ। ਇਹ ਸਾਡੇ ਟਮਾਟਰ ਤੇ ਹਰੀਆਂ ਮਿਰਚਾਂ ਅਸੀਂ ਪੀਸ ਕੇ ਰੱਖ ਲਈਆਂ ਹੈ, ਕਿਉਂਕਿ ਅਸੀਂ ਲਾਲ ਜੂਸ ਬਹੁਤ ਘੱਟ ਕਰਦੇ ਹਾਂ। ਇਹ ਰਿਹਾ ਸਾਡਾ ਹਰਾ ਧਨੀਆ। ਅਸੀਂ ਸਾਰੀਆਂ ਚੀਜ਼ਾਂ ਤਿਆਰ ਕਰਕੇ ਰੱਖ ਲਈਆਂ ਨੇ ਤੇ ਹੁਣ ਬਸ ਅਸੀਂ ਆਪਣੀ ਤਿਆਰੀ ਕਰਾਂਗੇ ਤੜਕਾ ਲਗਾਉਣ ਦੀ। ਆਓ ਹੁਣ ਅਸੀਂ ਬਣਾਈਏ ਆਪਣੀ ਰੈਸਪੀ ਕਾਲੇ ਚਨੇ। ਇਹ ਦੇਖੋ, ਸਭ ਕੁਝ ਤਿਆਰ ਹੈ ਸਾਡਾ ਮਟੀਰੀਅਲ। ਹੁਣ ਅਸੀਂ ਸ਼ੁਰੂ ਕਰਦੇ ਹਾਂ ਆਪਣੀ ਰੈਸਪੀ ਬਣਾਉਣੀ। ਸਭ ਤੋਂ ਪਹਿਲਾਂ ਲਗਾਵਾਂਗੇ ਆਪਣੀ ਗੈਸ। ਗੈਸ ਲਗਾ ਲਈ। ਫਿਰ ਅਸੀਂ ਰੱਖਾਂਗੇ ਆਪਣੀ ਕੜਾਈ। ਇਹ ਅਸੀਂ ਕੜਾਈ ਰੱਖ ਲਿੱਤੀ। ਸਭ ਤੋਂ ਪਹਿਲਾਂ ਅਸੀਂ ਸਾਫ਼ ਕਰ ਲਾਂਗੇ ਕੜਾਈ ਵਿੱਚ ਪਾਣੀ ਤੇ ਨਹੀਂ। ਚੰਗੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਅਸੀਂ ਪਾਵਾਂਗੇ ਸਰਸੋਂ ਦਾ ਤੇਲ, ਜਿਹਦੇ 'ਚ ਅਸੀਂ ਤੜਕਾ ਲਗਾਉਣਾ ਹੈ। ਇਹ ਦੇਖੋ, ਇੱਕ, ਦੋ ਤੇ ਥੋੜਾ ਜਿਹਾ ਅਸੀਂ ਉੱਪਰ ਪਾਵਾਂਗੇ। ਢਾਈ ਕੜਛੀਆਂ ਅਸੀਂ ਤੇਲ ਦੀਆਂ ਪਾਈਆਂ। ਹੁਣ ਅਸੀਂ ਤੇਲ ਆਪਣਾ ਗਰਮ ਕਰਨਾ ਰੱਖ ਦਵਾਂਗੇ। ਤੇਲ ਦੇਖੋ ਸੜ ਚੁੱਕਾ ਹੈ, ਬਿਲਕੁਲ ਗਰਮ ਹੋ ਚੁੱਕਾ ਹੈ। ਵੇਖੋ, ਧੂਆਂ ਮਾਰ ਰਿਹਾ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣਾ ਗ੍ਰਾਈਂਡ ਕੀਤਾ ਮਸਾਲਾ, ਅਦਰਕ, ਲਸਣ ਤੇ ਪਿਆਜ਼ ਦੀ ਪੇਸਟ ਪਾ ਦਾਂਗੇ। ਆ ਦੇਖੋ, ਬਹੁਤ ਵਧੀਆ ਤਰੀਕੇ ਬਣਾਵਾਂਗੇ ਸਬਜ਼ੀ, ਬਹੁਤ ਸਵਾਦ ਲੱਗਦੀ ਹੈ, ਬਹੁਤ ਮਜ਼ਾ ਆਉਂਦਾ ਹੈ। ਕਾਲੇ ਚਨੇ ਖਾਣੇ ਵੈਸੇ ਵੀ ਬਹੁਤ ਚੰਗੇ ਨੇ, ਬਹੁਤ ਤਾਕਤ ਵਾਲੇ ਆਉਂਦੇ ਨੇ, ਇਹਨਾਂ 'ਚ ਬਹੁਤ ਤਾਕਤ ਹੁੰਦੀ ਹੈ। ਇਹ ਬਣਾਉਣੇ ਬਹੁਤ ਵਧੀਆ ਹੁੰਦੇ ਨੇ, ਸਰੀਰ ਵਾਸਤੇ ਬਹੁਤ ਲਾਭਦਾਇਕ ਨੇ। ਇਸ ਕਰਕੇ ਬਣਾਇਆ ਕਰੋ ਤੇ ਬਣਾ ਕੇ ਖਾਇਆ ਕਰੋ। ਹੁਣ ਅਸੀਂ ਗੈਸ ਤੇਜ਼ ਕਰ ਲਾਂਗੇ ਥੋੜੀ ਜਿਹੀ। ਹੁਣ ਅਸੀਂ ਚੰਗੀ ਤਰ੍ਹਾਂ ਮਸਾਲੇ ਨੂੰ ਲਾਲ ਕਰ ਲਵਾਂਗੇ, ਬਿਲਕੁਲ ਪੂਰੀ ਤਰ੍ਹਾਂ ਲਾਲ ਕਰਾਂਗੇ। ਫਿਰ ਅਸੀਂ ਆਪਣੇ ਗ੍ਰਾਈਂਡ ਕੀਤੇ ਹੋਏ ਟਮਾਟਰ ਇਹਦੇ ਵਿੱਚ ਪਾਵਾਂਗੇ, ਉਸ ਤੋਂ ਪਹਿਲਾਂ ਨਹੀਂ ਪਾਣੇ। ਇਹ ਮਸਾਲਾ ਸਾਡਾ ਭੁੱਜ ਰਿਹਾ ਹੈ। ਮਸਾਲਾ ਦੇਖੋ ਸਾਡਾ ਲਾਲ ਹੋ ਚੁੱਕਾ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਲੋੜ ਅਨੁਸਾਰ ਨਮਕ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਜਿਸ ਹਿਸਾਬ ਨਾਲ ਅਸੀਂ ਖਾਣਾ ਹੈ ਉਸੇ ਹਿਸਾਬ ਨਾਲ ਅਸੀਂ ਪਾ ਲਵਾਂਗੇ। ਫਿਰ ਅਸੀਂ ਪਾ ਲਵਾਂਗੇ ਹਲਦੀ ਪਾਊਡਰ ਇੱਕ ਚਮਚ, ਗਰਮ ਮਸਾਲਾ ਆ ਪਾ ਲਿੱਤਾ, ਥੋੜਾ ਜਿਹਾ ਹੋਰ ਪਾ ਦਾਂਗੇ ਉੱਤੇ। ਇੱਕ ਅਸੀਂ ਆਪਣਾ ਇਹ ਮਸਾਲਾ ਪਾ ਦਾਂਗੇ। ਗੈਸ ਆਪਣੀ ਤੇਜ਼ ਕਰ ਲਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ। ਇਹ ਦੇਖੋ, ਮਿਕਸ ਕਰ ਲਿਆ। ਸਾਡਾ ਮਿਕਸ ਹੋ ਚੁੱਕਾ ਹੈ ਮਸਾਲਾ। ਹੁਣ ਸਭ ਤੋਂ ਪਹਿਲਾਂ ਅਸੀਂ ਆਪਣੇ ਪਾ ਦਾਂਗੇ ਗ੍ਰਾਈਂਡ ਕੀਤੇ ਹੋਏ ਟਮਾਟਰ, ਜਿਹੜੇ ਅਸੀਂ ਗ੍ਰਾਈਂਡ ਕਰਕੇ ਰੱਖੇ ਹੋਏ ਨੇ। ਦੇਖੋ, ਉਹ ਪਾ ਦਾਂਗੇ। ਇਹ ਰਹੇ ਸਾਡੇ ਟਮਾਟਰ, ਇਹ ਦੇਖੋ ਅਸੀਂ ਪਾਤੇ। ਹੁਣ ਅਸੀਂ ਚੰਗੀ ਤਰ੍ਹਾਂ ਮਸਾਲਾ ਬਣਾ ਕੇ ਆਪਣਾ ਤਿਆਰ ਕਰ ਲਾਂਗੇ, ਜਿਨ੍ਹਾਂ ਵਿੱਚ ਅਸੀਂ ਚਨੇ ਪਾਣੇ ਨੇ। ਬਹੁਤ ਹੀ ਵਧੀਆ ਬਣਦੇ ਨੇ ਚਨੇ, ਬਹੁਤ ਹੀ ਸਵਾਦ ਆਉਂਦਾ, ਬਹੁਤ ਹੀ ਟੇਸਟੀ ਲੱਗਦੇ ਨੇ। ਆ ਦੇਖੋ, ਮਸਾਲਾ ਸਾਡਾ ਤਿਆਰ ਹੋ ਚੁੱਕਾ ਹੈ, ਤੇਲ ਛੱਡ ਦਿੱਤਾ ਮਸਾਲੇ ਨੇ। ਆ ਦੇਖੋ ਕਿੰਨਾ ਵਧੀਆ ਬਣ ਚੁੱਕਾ ਹੈ, ਬਹੁਤ ਵਧੀਆ ਹੋ ਚੁੱਕਾ ਹੈ, ਬਹੁਤ ਹੀ ਵਧੀਆ ਤਿਆਰ ਕਰ ਲਿੱਤਾ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਕਾਲੇ ਚਨੇ, ਜਿਹੜੇ ਅਸੀਂ ਭਿਗੋ ਕੇ ਰੱਖੇ ਨੇ। ਆ ਦੇਖੋ, ਇਹਨਾਂ ਨੂੰ ਪਾ ਦਾਂਗੇ ਇਹਦੇ 'ਚ, ਪਾਣੀ ਪਾ ਦਾਂਗੇ ਨਾਲ, ਹਜੇ ਅਸੀਂ ਉਬਾਲੇ ਨਹੀਂ ਹੈ, ਪਾ ਕੇ ਧਰ ਦਿੱਤੇ ਨੇ। ਹੁਣ ਅਸੀਂ ਇਹਨਾਂ ਨੂੰ ਆਪਣੇ ਕੁੱਕਰ ਦੇ ਵਿੱਚ ਪਾ ਦਾਂਗੇ ਤੇ ਸੀਟੀਆਂ ਲਗਾ ਲਾਂਗੇ। ਆ ਦੇਖੋ, ਅਸੀਂ ਕੁੱਕਰ 'ਚ ਪਾ ਲਿੱਤੇ। ਇਹ ਅਸੀਂ ਸਾਰੇ ਚਨੇ ਨੂੰ ਸੀਟੀ ਲਗਾ ਲਾਂਗੇ। ਇਹ ਰਿਹਾ ਸਾਡਾ ਕੁੱਕਰ, ਅਸੀਂ ਹੁਣ ਧਰ ਦਿੱਤੇ ਤੇ ਵਿਸਲ ਵਜਾਉਂਦੇ ਹਾਂ। ਹੁਣ ਅਸੀਂ ਆਪਣੇ ਕੁੱਕਰ ਨੂੰ ਬੰਦ ਕਰਕੇ ਰੱਖ ਦਾਂਗੇ ਤਾਂ ਜੋ ਸਾਡੇ ਚਨੇ ਬਹੁਤ ਹੀ ਵਧੀਆ ਸੀਟੀਆਂ ਵੱਜ ਕੇ ਬਣਨ, ਕਿਉਂਕਿ ਕੜਾਈ ਵਿੱਚ ਤੁਹਾਨੂੰ ਪਤਾ ਇਹ ਗਲਨੇ ਨਹੀਂ ਸੀ ਜਲਦੀ, ਇਸ ਕਰਕੇ ਅਸੀਂ ਹੁਣ ਕੁੱਕਰ ਵਿੱਚ ਪਾ ਦਿੱਤੇ ਨੇ। ਸਾਡੀਆਂ ਸੀਟੀਆਂ ਵੱਜਣ ਲੱਗ ਪਈਆਂ ਕੁੱਕਰ ਦੀਆਂ। ਇਹ ਅਸੀਂ ਧਨੀਆ ਕੱਟ ਕੇ ਰੱਖ ਲਿਆ ਦੇਖੋ, ਤੇ ਹੁਣ ਬਣੇਗੀ ਸਬਜ਼ੀ ਤੇ ਫਿਰ ਅਸੀਂ ਇਹਦੇ ਵਿੱਚ ਧਨੀਆ ਆਪਣਾ ਕੱਟਿਆ ਹੋਇਆ ਪਾ ਦਾਂਗੇ, ਐਡ ਕਰ ਦਾਂਗੇ। ਚਨੇ ਦੇਖੋ ਸਾਡੇ ਗਲ ਚੁੱਕੇ ਨੇ, ਬਹੁਤ ਵਧੀਆ, ਪਰ ਹਜੇ ਤਰੀ ਕੱਚੀ ਹੈ। ਅਸੀਂ ਇਹਨਾਂ ਨੂੰ ਦੁਬਾਰਾ ਧਰਾਂਗੇ। ਦੇਖੋ, ਇਹ ਅਸੀਂ ਦੁਬਾਰਾ ਧਰ ਦਿੰਨੇ ਆ ਤਾਂ ਕਿ ਬਹੁਤ ਵਧੀਆ ਬਣ ਜਾਣ। ਆ ਦੇਖੋ, ਸੀਟੀਆਂ ਸਾਡੀਆਂ ਵੱਜ ਰਹੀਆਂ ਨੇ। ਅਸੀਂ ਸਬਜ਼ੀ ਉਤਾਰ ਕੇ ਦੇਖ ਲੈਂਦੇ ਹਾਂ ਕਿ ਸਾਡੇ ਚਨੇ ਬਣ ਗਏ ਨੇ। ਜੇ ਬਣ ਗਏ ਨੇ ਤੇ ਅਸੀਂ ਪਾ ਰਹੀ ਹਾਂ ਤੇ ਮੈਂ ਧਨੀਆ ਸਾਫ਼ ਦਿਖਾਉਂਦੀ ਹਾਂ ਵੀ ਕਿਸ ਤਰੀਕੇ ਦੇ ਨੇ ਤੇ ਕੀ ਟੇਸਟ ਇਹਨਾਂ ਦਾ ਬਣਿਆ। ਤੁਸੀਂ ਮੇਰੀ ਸਾਰੀ ਰੈਸਪੀ ਦੇਖਣੀ ਹੈ। ਹੈਲੋ ਫੈਮਿਲੀ, ਆਪ ਦੇਖੋ ਚਨੇ ਸਾਡੇ ਬਣ ਚੁੱਕੇ ਨੇ। ਹੁਣ ਅਸੀਂ ਪਾ ਦਾਂਗੇ ਆਪਣਾ ਧਨੀਆ ਕੱਟਿਆ ਆ, ਬਹੁਤ ਵਧੀਆ। ਆ ਦੇਖੋ, ਸਾਰੀ ਸਬਜ਼ੀ 'ਚ ਪਾ ਦਿੱਤੇ ਨੇ। ਸਬਜ਼ੀ ਸਾਡੀ ਬਣ ਚੁੱਕੀ ਹੈ। ਆ ਦੇਖੋ ਕਿੰਨੀ ਵਧੀਆ ਬਣੀ ਹੈ। ਆ ਦੇਖੋ, ਬਿਲਕੁਲ ਸੀਰਾ ਹੋ ਚੁੱਕੇ ਨੇ। ਹੁਣ ਅਸੀਂ ਤੁਹਾਨੂੰ ਖਾ ਕੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੇ ਬਣੇ ਨੇ। ਆ ਦੇਖੋ, ਚਨੇ ਸਾਡੇ ਤਿਆਰ ਹੋ ਚੁੱਕੇ ਨੇ ਬਹੁਤ ਵਧੀਆ ਤਰੀਕੇ। ਬਹੁਤ ਸਵਾਦ ਆਉਂਦਾ ਹੈ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਵੀ ਬਣਾਉਣੇ ਹੈ ਤੇ ਖਾਣੇ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਫੁੱਲ ਵਾਚ ਕਰਿਓ, ਪੂਰੀ ਵੇਖਣੀ ਹੈ। ਤੇ ਇਸ ਤਰੀਕੇ ਦੇ ਦੇਖੋ ਚਨੇ ਬਣਾ ਕੇ ਖਾਣੇ ਆ। ਦੇਖੋ, ਬਹੁਤੇ ਪਤਲੇ ਨਹੀਂ ਬਣਾਏ, ਚਾਹੇ ਚਾਵਲਾਂ ਨਾਲ ਖਾਓ, ਚਾਹੇ ਤੁਸੀਂ ਰੋਟੀ ਨਾਲ ਖਾਓ। ਦੇਖੋ ਬਹੁਤ ਵਧੀਆ ਲੱਗਦੇ ਨੇ, ਬਹੁਤ ਟੇਸਟ ਆਉਂਦਾ ਹੈ। ਇਹ ਕਾਲੇ ਚਨੇ ਨੇ ਤੇ ਅਸੀਂ ਕਾਲੇ ਬਣਾਏ ਨੇ। ਇਹ ਕੁੱਕਰ ਵਿੱਚ ਇਸ ਕਰਕੇ ਪਾਏ ਆ ਵੀ ਥੋੜੇ ਗਲ ਜਾਂਦੇ ਨੇ, ਕੜਾਈ ਵਿੱਚ ਗਲਦੇ ਨਹੀਂ ਹੈ। ਇਸੇ ਤਰੀਕੇ ਬਣਾਉਣਾ ਤੇ ਖਾਣਾ। Bye family, bye.